ਕਪੂਰਥਲਾ ਤੋਂ ਕਾਂਗਰਸੀ ਵਿਧਾਇਕ ਅਤੇ ਕਾਰੋਬਾਰੀ rana gurjeet singh ਦੀ ਰਿਹਾਇਸ਼ ਤੇ ਲਗਾਤਾਰ ਦੂਜੇ ਦਿਨ ਵੀ ਇਨਕਮ ਟੈਕਸ ਵਿਭਾਗ ਵੱਲੋਂ ਰੇਡ ਜਾਰੀ ਹੈ। ਦਰਜਨ ਦੇ ਕਰੀਬ ਅਧਿਕਾਰੀਆਂ ਵੱਲੋਂ rana gurjeet ਦੀ ਰਿਹਾਇਸ਼ ਉੱਤੇ ਰੇਡ ਕੀਤੇ ਨੂੰ ਤਕਰੀਬਨ ਅਠਾਈ ਘੰਟੇ ਤੋਂ ਵੱਧ ਦਾ ਸਮਾਂ ਹੋ ਚੁੱਕਾ ਹੈ। ਸੂਤਰਾਂ ਅਨੁਸਾਰ rana gurjeet singh ਅਤੇ ਉਹਨਾਂ ਦੇ ਕਰੀਬੀਆਂ ਨਾਲ ਜੁੜੀ ਆਮਦਨ ਅਤੇ ਭਰੀਆਂ ਹੋਈਆਂ ਇਨਕਮ ਟੈਕਸ ਰਿਟਰਨ ਅਤੇ ਹੋਰ ਦਸਤਾਵੇਜ਼ਾਂ ਨਾਲ ਇਲੈਕਟ੍ਰੋਨਿਕ ਗੈਜਟਾਂ ਰਾਹੀਂ ਪੂਰੀ ਆਮਦਨ ਅਤੇ ਭਰੇ ਟੈਕਸ ਦੀ ਜਾਂਚ ਹੋ ਰਹੀ ਹੈ। ਇਹ ਜੋ ਤਸਵੀਰਾਂ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਇੱਕ ਕਪੂਰਥਲਾ ਵਾਲੇ ਘਰ ਅਤੇ ਦੂਸਰੀ ਚੰਡੀਗੜ੍ਹ ਵਾਲੇ ਘਰ ਦੀਆਂ ਤਸਵੀਰਾਂ ਨੇ, ਜਿੱਥੇ ਸੀਆਰਪੀਐਫ ਦੇ ਜਵਾਨ ਤਾਇਨਾਤ ਨੇ ਤੇ ਅੰਦਰ ਰੇਡ ਲਗਾਤਾਰ ਇਨਕਮ ਟੈਕਸ ਦੇ ਅਧਿਕਾਰੀਆਂ ਵੱਲੋਂ ਜਾਰੀ ਹੈ ਤੇ ਹੋ ਸਕਦਾ ਹੈ ਕਈ ਵੱਡੇ ਖੁਲਾਸੇ ਇਸ ਦੇ ਵਿੱਚ ਹੋ ਸਕਦੇ ਨੇ। ਤੇ ਲਗਾਤਾਰ ਅਧਿਕਾਰੀਆਂ ਵੱਲੋਂ ਅਠਾਈ ਘੰਟੇ ਤੋਂ ਰੇਡ ਅੰਦਰ ਜਾਰੀ ਹੈ ਤੇ ਕੋਈ ਵੀ ਇਨਫੋਰਮੇਸ਼ਨ ਅਜੇ ਤੱਕ ਅਧਿਕਾਰੀਆਂ ਵੱਲੋਂ ਨਹੀਂ ਦਿੱਤੀ ਗਈ ਹੈ। ਦੱਸ ਦਈਏ ਕਿ ਬੀਤੇ ਕੱਲ rana gurjeet ਦੇ ਘਰ ਤੇ ਬਾਕੀ ਹੋਰ ਜਗ੍ਹਾ ਦੇ ਉੱਤੇ ਇਨਕਮ ਟੈਕਸ ਦੀ ਰੇਡ ਪਈ ਸੀ ਤੇ ਉਸ ਤੋਂ ਬਾਅਦ ਕਪੂਰਥਲਾ ਵਾਲੇ ਘਰ ਦੇ ਬਾਹਰ ਕਈ ਕਾਂਗਰਸੀ ਸਮਰਥਕਾਂ ਨੇ ਇਕੱਠੇ ਹੋ ਕੇ ਪ੍ਰਦਰਸ਼ਨ ਕਰਨਾ ਵੀ ਸ਼ੁਰੂ ਕਰ ਦਿੱਤਾ ਸੀਗਾ ਤੇ ਮਾਹੌਲ ਵਿਗੜਨ ਦੀ ਸਿਚੁਏਸ਼ਨ ਨੂੰ ਦੇਖਦੇ ਹੋਏ ਕਾਫੀ ਵੱਡੀ ਗਿਣਤੀ 'ਚ ਪੁਲਿਸ ਫੋਰਸ ਲਗਾ ਦਿੱਤੀ ਗਈ ਤੇ ਅੱਜ ਇਸ ਜਗ੍ਹਾ ਦੇ ਉੱਤੇ ਕੋਈ ਵੀ ਕਾਂਗਰਸੀ ਸਮਰਥਕ ਪ੍ਰਦਰਸ਼ਨ ਕਰਨ ਨਹੀਂ ਪਹੁੰਚਿਆ। ਜ਼ਿਕਰ ਖਾਸ ਹੈ ਕਿ ਲਗਾਤਾਰ ਕਈ ਵੱਡੇ ਰਾਜਨੇਤਾਵਾਂ ਦੇ ਘਰਾਂ 'ਚ ਰੇਡਾਂ ਹੋ ਰਹੀਆਂ ਨੇ ਤੇ ਇਹਨਾਂ ਦੇ ਵਿੱਚ ਇੱਕ ਨਾਮ rana gurjeet ਦਾ ਵੀ ਹੁਣ ਜੁੜ ਚੁੱਕਾ ਹੈ ਤੇ ਹੁਣ ਵੇਖਣਾ ਹੋਵੇਗਾ ਕਿ ਕਦੋਂ ਇਹ ਰੇਡ ਖਤਮ ਹੋਵੇਗੀ ਅਤੇ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਇਸ ਤੋਂ ਪਹਿਲਾਂ ਦੱਸ ਦਈਏ ਕਿ ਬੀਤੇ ਸਾਲ rana gurjeet singh ਤੇ ਉਹਨਾਂ ਦੇ ਪਰਿਵਾਰ ਦੇ ਉੱਤੇ ਸੇਬੀ ਵੱਲੋਂ ਵੀ ਕਈ ਕਰੋੜਾਂ ਦਾ ਜੁਰਮਾਨਾ ਵੀ ਲਗਾਇਆ ਗਿਆ ਸੀਗਾ। ਕਪੂਰਥਲਾ ਤੋਂ ਸੁਕੇਤ ਗੁਪਤਾ ਦੀ ਰਿਪੋਰਟ।